ਥੋੜਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਤੁਹਾਡਾ ਭਰਾ ਹੁਣ ਹੋ ਚੁੱਕਾ ਹੈ ਰੈਡੀ ਸ਼ੈਡੀ ਤੇ ਵੱਜੇ ਨੇ ਬਾਰਾਂ ਤੇ ਕਣਕ ਕੁਣਕ ਆਪਾਂ ਸੁੱਕਣੇ ਪਾ ਦੀ, ਜਿਹੜਾ ਮੇਨ ਕੰਮ ਸੀ ਆਪਣਾ। ਹੁਣ ਮੇਰੇ ਵੀਰ ਭਰਾ ਨਹੀਂ ਆਉਂਦੇ, ਲਾਸਟ ਸੀਜ਼ਨ ਦਾ ਲਾਸਟ ਵਾਰੀ ਚੱਲਦੇ ਆ ਸਵਿਮਿੰਗ ਪੂਲ, ਉਹੀ back bancher ਫਿਰ ਤੋਂ। ਤੇ ਚੱਲਦੇ ਹਾਂ ਗਾਇਸ ਹੁਣ back bancher ਤੇ ਤੁਹਾਨੂੰ ਮਿਲਦੇ ਆ ਜਾ ਕੇ ਥੱਲੇ ਥੱਲੇ ਮਿਲਦੇ ਆ। ਮਤਲਬ ਵੀਰ ਭਰਾ ਨਹੀਂ ਆ ਚੁੱਕੇ ਨੇ ਮੜੇ।
ਸੱਠ ਰੁਪਏ ਫੜੇ ਪੂਰੇ।
ਚਲੋ ਦੋਸਤੋ, ਹੁਣ ਆਪਾਂ ਚੱਲਦੇ ਆ ਦੋਸਤੋ ਸਵਿਮਿੰਗ ਪੂਲ, ਜਿੱਥੋਂ ਮਰਜ਼ੀ ਪਵਾ ਲਓ।
ਪੰਜ ਸੌ ਦਾ ਪਾਉਣਾ।
ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਪੂਲ ਤੇ ਥੋੜੀ ਜਿਹੀ ਮੁਸੀਬਤ ਪੈ ਚੁੱਕੀ ਸੀ, ਉਹ ਦੱਸਣ ਯੋਗ ਨਹੀਂ ਹੈਗੀ। ਹੁਣ ਚੱਲਦੇ ਗਾਇਸ ਘਰੇ, ਘਰੇ ਗਏ ਨਾ ਅੰਦਰ ਚਲੀਏ ਗਾਇਸ। ਦੋਸਤੋ, ਇੱਥੇ ਮੈਂ ਗਾਣੇ ਲਾਏ ਨੇ ਇਹਦੇ ਨਾਲ ਤੇ ਹੁਣ ਆਪਾਂ ਨਹਾਉਣ ਲੱਗੇ ਨੇ ਤੇ ਉਹ ਆਹ ਖਾਣਾ ਮੇਰਾ ਹੀ ਤੇ ਚੱਲਦੇ ਗਾਇਸ ਹੁਣ ਆਪਾਂ।
ਗਾਣੇ ਕਿਹਦੇ ਫੋਨ ਮਤਾਬ ਦੇ ਫੋਨ ਤੇ?
ਮਾਰੋ ਛਾਲਾਂ ਸੋਹਣਿਆ, ਚੱਲ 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 ਚੱਲ। ਏਦਾਂ ਨੀ ਗੱਲ ਬਣਦੀ। ਇਹਨਾਂ ਨੇ ਪਹਿਲਾਂ ਹੀ ਹੁੰਦੇ ਪਰਨੇ ਖੁੱਲ ਗਏ। ਇਹ ਆ ਪਿਆ ਏ। ਆਹ ਦੱਸ ਕੀ ਦੀ ਕੰਧ ਉੱਤੇ ਫੋਟੋ ਟੰਗਣੀ ਨੀ। ਮੇਰਾ ਤੇ ਲੋਕ ਨੇ ਯਾਰਾਂ ਲੁੱਟਣਾ। ਚਲੋ ਫੜੀ ਜੱਸ ਮੜਿਆ। ਓ ਮੀਨੇ।
ਦੋਸਤੋ, ਹੁਣ ਤੁਹਾਨੂੰ ਮੇਰੇ ਬਹੁਤ ਵਿੱਚੋਂ ਕਰਦੇ ਮਨ।
ਇੰਨਾ ਰਹਿਣ ਦੇ ਕੁੜੀ
ਚਲੋ ਕਰਬਤ ਕਰੋ, ਕਰਬਤ, ਚਲੋ ਚਲੋ ਕਰਬਤ ਕਰੋ। ਗਾਂ ਤੇ ਪੂਜਾ ਕਿਵੇਂ ਨਹੀਂ ਉਧਰ ਚੀਮੇ ਭਾਈ ਨੇ
ਚੀਮਾ ਬਾਈਓ।
ਕੰਦੇ ਆ ਚੱਲੇ ਆ ਤੇ ਹੁਣ ਸਰਦਾਰੀਆਂ ਗਾਇਸ, ਪੂਰੀ ਅੱਤ ਕਰਾਉਂਦੇ ਮੁੰਡੇ ਅੱਜ। ਅੱਜ ਤੇ ਕੋਈ ਨਹੀਂ ਹੈਗਾ, ਵੇਖੋ ਅੱਜ ਦੇ ਅੰਦਰ ਹੀ ਆ ਸਾਰਾ। ਅੱਜ ਅੱਜ ਅੱਤ ਪਾਉਣੀ ਆ। ਹੁਣ ਵੇਖਿਓ।
ਉਹ ਤੇ ਚੱਲ ਯਾਰ, ਮੇਰੇ ਯਾਰ।
ਬਸ ਕਰਦੇ ਕਮੈਂਟ ਕਰਦੇ। ਓਏ, ਖਾਣ ਪੀਣ ਦਾ ਕੀ ਪ੍ਰੋਗਰਾਮ ਹੁਣ? ਭੁੱਖ ਲੱਗੀ, ਮੰਮੀ ਨੇ ਗੁਰਦੁਆਰੇ ਚੱਲ ਜਾਣਾ। ਓਏ ਉਹ ਵੇ, ਚਲੋ ਦੋਸਤ, ਆਏ ਆਏ, ਲੜ ਪਏ, ਲੜ ਪਏ, ਲੜ ਪਏ। ਆ ਵੇਖੋ। ਓਏ, ਮੈਨੇ ਕਿਹੜਾ ਜ਼ਿਆਦਾਤਰ ਅੰਦਰ ਰਹਿੰਦਾ ਆ। ਦੋਸਤੋ, ਨਿਆਰੇ ਲੋ, ਜ਼ਿੰਦਗੀ ਕੋਈ ਆ, ਦੂਜੀ ਕਿਸੇ ਨੇ ਪਤਾ ਨਹੀਂ ਕਦੀ ਵੇਖੀ ਕਿ ਨਹੀਂ ਵੇਖੀ।
ਆਹ ਸਹੀ ਗੱਲ ਹੈ ਯਾਰ, ਗੱਲ ਸਹੀ ਆ। ਮੇਰੀ ਗੱਲ ਸੁਣ, ਮੈਂ ਵਿਚਾਰ ਦਿੰਦਾ।
ਹਾਂਜੀ ਹਾਂ, ਮੈਂ ਵਿੱਚ ਸਮਝ ਗਿਆ ਮੈਂ।
ਹਾਂਜੀ ਹਾਂਜੀ, ਗੱਲ ਬਿਲਕੁਲ ਤੁਹਾਡੀ ਸਹੀ ਹੈ। ਹਾਂਜੀ ਹਾਂਜੀ ਹਾਂਜੀ, ਗੱਲ ਸਹੀ ਹੈ ਬਿਲਕੁਲ। ਕੀ ਗੱਲ ਸੀ ਯਾਰ?
ਨਜ਼ਾਰੇ ਲਓ, ਜ਼ਿੰਦਗੀ ਦਾ ਕੋਈ ਨਹੀਂ ਪਤਾ। ਕਹਿੰਦੇ ਜ਼ਿੰਦਗੀ ਕੋਈ ਆ, ਨਿਆਰੇ ਲੋ। ਨਾ ਨਾ, ਓਏ ਜ਼ਬਾਨ ਵੀ ਕਿੱਦਾਂ ਜਿੱਦਾਂ ਸੋਨੀ ਦੇ ਬਾਹਰ ਨਿਆਰੇ ਨਿਆਰੇ ਕਰਦਾ ਬਈ ਡਬਲਯੂ ਐਲ ਡੀ। ਦੋਸਤੋ, ਇਹਨਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਪ੍ਰੇਮ ਮਿੱਤਰ ਉਹ
ਜਲਦੀ। ਇੱਧਰ ਇੱਧਰ
ਓਏ ਆ ਵੀਰੇ, ਉਹ ਥੱਲੇ ਥੱਲੇ ਜੇ ਜਾ ਕੇ ਵੇਖਿਓ ਥੱਲੇ ਜੇ।
ਤੂੰ ਹਰ ਮੇਰੇ ਤੂੰ ਬਾਜੀ।
ਚਲਿਏ ਗਾਇਸ, ਰੱਖ ਆਈਏ ਫੋਨ ਤੇ ਚੱਲਦੇ ਗਾਇਸ। ਫੋਨ ਭਾਵੇਂ ਵਾਟਰ ਪ੍ਰੂਫ ਨਿਆਰੇ ਪੂਰੇ ਲੈ। ਹਾਂਜੀ ਦੋਸਤੋ, ਹੁਣ ਆਪਾਂ ਨਹਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਚੱਲੇ ਘਰਾਂ ਨੂੰ ਤੇ ਚਲੀਏ ਗਾਇਸ। ਹੈ ਨਹਾ ਲਿਆ ਏ ਤੇ ਪਤਾ ਨਹੀਂ ਕੀ ਬਣਿਆ ਇੱਥੇ, ਤੇ ਤੁਹਾਨੂੰ ਦੱਸਦੇ ਹੁਣ ਬਾਅਦ ਚ ਗਾਇਸ।
ਗਾਇਸ, ਹੁਣ ਨਾਲ ਆਇਆ ਬੈਗ ਖਾਲੀ ਹੋ ਗਿਆ, ਉਹ ਵੇਖੋ।
ਇਹ ਸਾਰਾ ਕੁਝ ਐਂਡ ਤੇ ਦੱਸਾਂਗੇ ਕੀ ਬਣਿਆ। ਵਲੋਗ ਦੇ ਸਿਰਫ ਬਿਲਕੁਲ ਐਂਡ ਤੇ ਦੱਸਾਂਗੇ, ਮਜ਼ਾ ਖਰਾਬ ਨਹੀਂ ਕਰਨਾ ਵਲੋਗ ਦਾ।
ਬਲੌਗ ਨਾ ਭਾਈ ਓਏ ਆਵਲਾ।
ਤੇ ਨਾ ਨਾ ਵਲੋਗ ਬਿਲਕੁਲ ਨਹੀਂ, ਕਿਉਂ ਨਹੀਂ ਪਾਉਣਾ?
ਨਾ ਬਾਈ।
ਮਿਊਟ ਕਰ ਲਈ ਤੂੰ, ਮੈਂ ਪਾਵਾਂਗਾ, ਦੱਸ ਤੇਰਾ ਡਰ ਮਾਰਿਆ ਓਏ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਹਾਂ ਸਾਰੇ ਜਣੇ ਮੂੰਹ ਬੰਨ ਕੇ ਘਰੇ ਤੇ ਆਪਣਾ ਵੀ ਕੁਝ ਇਸ ਤਰ੍ਹਾਂ ਦਾ ਹੁਲੀਆ ਆ ਤੇ ਟੀਨਾ ਬਾਈ ਸਾਰੇ ਆ ਹਰਮਨ ਤੇ ਆ ਰਿਹਾ ਅਨੀਕੇਤ। ਹੁਣ ਚੱਲਦੇ ਗਾਇਸ ਆਪਾਂ ਘਰੇ। ਅੱਜ ਯੋ ਨਹੀਂ ਕੀਤਾ ਵੇ।
ਸ਼ਹਿਰੀਆਂ ਪਾ ਰਹੀਆਂ ਨੇ। ਤੈਨੂੰ ਦੱਸਦਾ ਮੈਂ।
ਗਾਇਸ, ਭੁੱਖ ਤੇ ਇੰਨੀ ਜ਼ਿਆਦਾ ਲੱਗੀ ਆ ਕਿ ਆਪਾਂ ਕੱਲਿਆਂ ਨੇ ਇੱਕ ਇੱਕ ਪਲੇਟ ਖਾਇਆ ਨਹੀਂ, ਪਰ ਇਦਾਂ ਨਹੀਂ ਹੋ ਸਕਦਾ, ਦੋ ਜਣੇ ਇੱਕ ਪਲੇਟ ਰੱਜ ਕੇ ਖਾਂਦੇ ਨੇ। ਤੇ ਚਲੀਏ ਗਾਇਸ, ਤੇ ਚਲੀਏ ਵੀ ਅਸੀਂ ਲਈਏ ਜਾ ਕੇ।
ਬੋਲਰ ਤੂੰ ਹੁਣ ਵਲੌਗ ਪਾਈ ਜਾਣਾ।
ਪੀ ਆਏ ਆ ਖਾ, ਆਹੋ ਖਾ ਪੀ ਕੇ ਚੱਲ ਚਾਂਪਾ ਖਾ ਸਕਦੇ, ਚਾਂਪਾ ਖਾ ਲਿਆ ਚੱਕ।
ਨਹੀਂ ਨਹੀਂ, ਕੀ ਆਰਡਰ ਕਰਕੇ ਆਇਆ ਤੈਨੂੰ ਕੀ ਮੈਂ? ਹਾਂ, ਉਹ ਸਵੇਰੇ ਤੇਰੀ ਮਾਤਾ ਮੇਰੀ ਮਾਤਾ ਨਹੀਂ ਮੰਗਣ ਡਈ ਨੰਬਰ।
ਦੋਸਤੋ, ਖਾ ਪੀ ਲਿਆ ਹੈ ਪੂਰਾ ਟੋਨੋ ਚ ਕੇ ਚੱਲਦੇ ਹੁਣ ਗਾਇਸ ਘਰੇ।
ਪਤਾ ਨਹੀਂ ਹੁਣ ਕੀ ਹੋਣਾ ਹੈ। ਤੂੰ ਜਾ ਕੇ ਅੱਧੇ ਘੰਟੇ ਅੱਠ ਇੱਕ ਨੌਂ ਛੇ ਅੱਠ ਵਾਲਾ।
ਹਾਂਜੀ ਗਾਇਸ, ਹੁਣ ਆਪਾਂ ਚੱਲਦੇ ਆ ਘਰੇ। ਚਲੀਏ ਗਾਇਸ ਆਪਾਂ।
ਰਾਹ ਪਿਆ ਨਹੀਂ ਤੇ ਸਾਡੀ ਵੀ ਲਾ ਬਾ ਬੋਲ।
ਦੋਸਤੋ, ਹੁਣ ਆਪਾਂ ਆ ਚੁੱਕੇ ਆ ਘਰੇ ਤੇ ਘਰ ਆ ਕੇ ਸਕੂਟਰੀ ਇੱਥੇ ਲਾ ਲਈ ਆ ਤੇ ਫੀਨੇ ਨੂੰ ਉਹਦੇ ਘਰੇ ਛੱਡਣੀ ਨੇ, ਕਿਉਂਕਿ ਫੀਨੇ ਦੀ ਮਾਤਾ ਨੇ ਉਹਨੂੰ ਕੱਢੀਆਂ ਨੇ ਗਾਲਾਂ, ਕਿਉਂਕਿ ਆਂਟੀ ਉੱਥੇ ਪਹੁੰਚ ਗਈ ਸੀ ਬੀਐਫਸੀ। ਤੇ ਇਸ ਕਰਕੇ ਹੁਣ ਆਪਾਂ ਕੁਝ ਨਹੀਂ ਕਰ ਸਕਦੇ। ਹੁਣ ਆਪਾਂ ਘਰੇ ਆ ਗਏ, ਰੈਸਟ ਰੁਸਟ ਕਰਦੇ, ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ। ਆ ਰਿਹਾ ਗਾਇਸ ਆਪਣਾ ਸਪੀਕਰ ਜਿਹੜਾ ਨਵਾਂ ਲਾਉਣਾ ਮੋਟਰਸਾਈਕਲ ਨੂੰ, ਸੈਂਟੀ ਸੈਂਟ ਵਾਲਾ।
ਨਹੀਂ, ਮੈਨੂੰ ਪਤਾ ਹੈ ਨਾ।
ਨਹੀਂ ਨਹੀਂ, ਚਲਿਏ ਗਾਇਸ ਹੁਣ ਆਪਾਂ ਟਿਊਸ਼ਨ ਦੇ, ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ ਤੇ ਪੂਰੀ ਅੱਜ ਦਿਹਾੜੀ ਰੌਣਕਾਂ ਲੱਗੀਆਂ ਰਹੀਆਂ ਨੇ ਤੇ ਸੋਵਾਂਗੇ ਹੁਣ ਰਾਤ ਨੂੰ, ਕਿਉਂਕਿ ਚੇਤਾ ਆ ਗਿਆ ਮੈਨੂੰ ਅੱਜ ਟਿਊਸ਼ਨ ਸੀ ਤੇ ਇੰਨਾ ਚੇਤਾ ਭੁੱਲ ਗਿਆ ਕਿ ਅੱਜ ਸ਼ਨੀਵਾਰ ਸੀ।
ਕੱਲ ਨਹੀਂ, ਕੱਲ ਕੱਲ
ਨਹੀਂ, ਕੱਲ ਐਤਵਾਰ, ਕੱਲ ਨਹੀਂ ਆ ਰਹੇ ਨੇ।
ਆਪਾਂ ਕੱਲ ਜਾਣਾ ਚਾਹੀਦਾ।
ਚਲਿਏ ਗਾਇਸ। ਹੁਣ ਦੋਸਤੋ ਆਪਾਂ ਆ ਚੁੱਕੇ ਟਿਊਸ਼ਨ ਤੇ ਟਿਊਸ਼ਨੋਂ ਬਾਹਰ ਆ ਕੇ ਹੁਣ ਆਪਾਂ ਚੱਲੇ ਆ ਘਰੇ ਤੇ ਜੱਸ ਘਰ ਜਾ ਕੇ ਮਾੜਾ ਜਿਹਾ ਜੱਸ ਨੂੰ ਬੁਲਾਉਣਾ, ਉਹਨੂੰ ਕਹਿਣਾ ਵੀਰ ਇੱਕ ਚੀਜ਼ ਰਹਿ ਗਈ ਉਹਦੇ ਤੇ ਰੋਜ਼ ਆਈ ਹਾਏ ਆਏ। ਹੁਣ ਦੋਸਤੋ ਆਪਾਂ ਚੱਲੇ ਦੁੱਧ ਲੈਣ, ਆ ਰਿਹਾ ਹੈ ਡੋਲੂ। ਚਲੀਏ ਗਏ ਦੁੱਧ ਲੈਣ। ਮੌਸਮ ਚੈੱਕ ਕਰੋ ਤੁਸੀਂ ਪਹਿਲਾਂ। ਲੈ ਫੜ ਡੋਲੂ ਫੜ ਲਾ।
ਦੀ ਮੋੜਾ ਜੱਗੇ
ਉਹ ਹਰਮਾਨ ਆਪਣੀ ਮੰਮੀ ਨੂੰ ਭਾਗ ਦਿਆ ਚਲਾਉਣ ਉਧਰ।
ਤੇਰੇ ਘਰ ਤੈਨੂੰ ਮਿਲ।
ਦੋਸਤੋ, ਹੁਣ ਆਪਾਂ ਦੁੱਧ ਲੈ ਕੇ ਆ ਚੁੱਕੇ ਆ ਤੇ ਹੁਣ ਆਪਾਂ ਸਵੇਰ ਦੀ ਪਲੈਨਿੰਗ ਕਰਦੇ ਆ, ਸਵੇਰੇ ਜਾਣਾ ਕਿ ਨਹੀਂ ਜਾਣਾ ਦਰਬਾਰ ਸਾਹਿਬ ਸਾਹਿਬ।
ਕਦੋਂ ਕਾਏਗਾ ਤੂੰ? ਤਿੰਨ ਵੱਜ ਚੱਲੇ, ਲੇਟ ਹੀ ਹੋ ਜਾਣਾ।
ਸੱਚ ਦੁੱਧ ਦੁੱਧ ਲਿਆ ਕੇ ਘਰੇ ਛੱਡ ਕੇ ਤੇ ਉਹ ਲੱਗਾ ਬਾਹਰ ਨੂਰ ਖਲੋਤਾ ਆ ਤੇ ਪਰਮ ਵੀ ਨਾਲ ਹੀ ਆ, ਤੇ ਚੱਲਦੇ ਗਾਇਸ।
ਕਿੱਦਾਂ ਹੋਊਗਾ?
ਹੁਣ ਚੱਲਦੇ ਗਏ ਜੱਸ ਨੂੰ ਲੈਣ ਤੇ ਬਾਰੇ ਤੋਂ ਸਟਾਰਟ ਹੀ ਹੋਣਾ ਮੋਟਰਸਾਈਕਲ ਲੱਗਦਾ। ਚੱਲ ਹੁਣ ਦੋਸਤੋ, ਹੁਣ ਆਪਾਂ ਚੱਲੇ ਆ ਗੁਰਦੁਆਰੇ ਤੇ ਚਲੀਏ ਗਾਇਸ, ਮੱਥਾ ਮੁੱਥਾ ਟੇਕੀਏ ਜਾ ਕੇ। ਸੋਫਾ ਸੇ ਕਰਾ ਲਿਆ ਤੇ ਸੋਫਾ ਸੇ ਕਰਾ ਕੇ ਹੁਣ ਆਪਾਂ ਚੱਲੇ ਆ ਗਾਇਸ ਘਰੇ। ਹਾਂ, ਚੈੱਕ ਕਰੋ ਕਰਨ ਭਾਜੀ ਤੇ ਕੀ ਹਾਲ ਚਾਲ ਹੈ ਭਾਈ? ਹਰ ਵਲੋਗ ਦੇ ਵਿੱਚ ਤੁਹਾਨੂੰ ਮਿਲਣਾ ਹੀ ਮੈਨੂੰ ਵੀ ਹੈ। ਚਲੀਏ ਗਾਇਸ। ਤੋਂ ਮੈਂ ਅੱਜ ਕਾ ਕਰਦੇ ਘਰ ਆ ਕੇ ਲਾਉਣਾ ਪਰਨਾ, ਉਹ ਪਰਨਾ ਮਨਾ ਤਾਂ ਗਿੱਲਾ ਨਹੀਂ ਆਦਾ। ਤੇ ਤੁਹਾਨੂੰ ਮਿਲਦਾ ਮੈਂ ਨੈਕਸਟ ਵਲੋਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰਦੇ ਗਾਇਸ। Bye bye, tata, see you.